ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਰਿਸ਼ਤਿਆਂ ਦੀ ਕਦਰ ਬਾਰੇ ਕਿ ਕਿੱਦਾਂ ਅਸੀਂ ਆਪਣੇ ਘਰ ਦੀਆਂ ਧੀਆਂ ਤੇ ਭੈਣਾਂ ਨੂੰ ਇੱਜ਼ਤ ਦੇ ਸਕਦੇ ਹਾਂ, ਜੋ ਕਿ ਘਟਦੀ ਜਾ ਰਹੀ ਹੈ। ਉਸ ਬਾਰੇ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਲੱਗੇ ਹਾਂ ਰਿਸ਼ਤਿਆਂ ਦੀ ਕਦਰ ਦੀ। ਰਿਸ਼ਤਿਆਂ ਦੀ ਕਦਰ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਅੱਜ ਦੀ ਮਾਡਰਨ ਲਾਈਫ ਦੇ ਵਿੱਚ ਇੰਨੇ ਬਿਜ਼ੀ ਹੋ ਗਏ ਹਾਂ ਕਿ ਸਾਨੂੰ ਰਿਸ਼ਤਿਆਂ ਦੀ ਕਦਰ ਨਹੀਂ ਰਹੀ। ਅਸੀਂ ਇੱਕ ਰਿਸ਼ਤਾ ਹੈ ਰਿਸ਼ਤਿਆਂ ਵਿੱਚੋਂ, ਉਹ ਹੈ ਭੂਆ ਦਾ ਰਿਸ਼ਤਾ, ਜਿਸ ਨੂੰ ਅਸੀਂ ਭੁੱਲਦੇ ਜਾ ਰਹੇ ਹਾਂ। ਜੇਕਰ ਅਸੀਂ ਦੇਖੀਏ ਤਾਂ ਜਦੋਂ ਸਾਡੇ ਘਰ ਧੀ ਪੈਦਾ ਹੁੰਦੀ ਹੈ ਤਾਂ ਉਸ ਨੂੰ ਅਸੀਂ ਸਭ ਤੋਂ ਉੱਪਰ ਰੱਖਦੇ ਹਾਂ ਅਤੇ ਉਸ ਪਹਿਲਾਂ ਜੋ ਘਰ ਦੀ ਧੀ ਸੀ ਉਸ ਭੂਆ ਨੂੰ ਭੁੱਲ ਜਾਂਦੇ ਹਾਂ। ਸਾਨੂੰ ਇੰਝ ਨਹੀਂ ਕਰਨਾ ਚਾਹੀਦਾ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕਿ ਜਿਵੇਂ ਕਿ ਸਾਡੀ ਧੀ ਹੈ, ਉਸਦਾ ਵਿਆਹ ਹੋ ਗਿਆ, ਉਸਨੇ ਸਾਡੇ ਘਰ ਸਾਨੂੰ ਮਿਲਣ ਆਉਣਾ, ਉਸੇ ਦਿਨ ਭੂਆ ਨੇ ਆਉਣਾ, ਤਾਂ ਸਾਡੇ ਮਨ ਵਿੱਚ ਇਹ ਵਿਚਾਰ ਆਉਂਦਾ ਕਿ ਅਸੀਂ ਤਾਂ ਆਪਣੀ ਧੀ ਨਾਲ ਇੰਨੀਆਂ ਗੱਲਾਂ ਕਰਨੀਆਂ ਸੀ ਅਤੇ ਜੇਕਰ ਭੂਆ ਆਵੇਗੀ ਤਾਂ ਅਸੀਂ ਓਨੀਆਂ ਜੋ ਉਸ ਆਪਦੀ ਧੀ ਨਾਲ ਗੱਲਾਂ ਕਰਨੀਆਂ ਸੀ ਉਹ ਗੱਲਾਂ ਕਿਵੇਂ ਕਰਾਂਗੇ, ਜੋ ਵੀ ਅਸੀਂ ਆਪਣੀ ਧੀ ਨੂੰ ਦੇਣਾ ਸੀ ਉਹ ਕਿਵੇਂ ਦੇਵਾਂਗੇ। ਸਾਡੇ ਮਨ ਵਿੱਚ ਇਹ ਵਿਚਾਰ ਆਉਂਦਾ, ਪਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹ ਵੀ ਇਸ ਘਰ ਦੀ ਧੀ ਸੀ। ਜਿਸ ਤਰ੍ਹਾਂ ਸਾਨੂੰ ਆਪਣੀ ਧੀ ਦੇ ਆਉਣ 'ਤੇ ਖੁਸ਼ੀ ਹੁੰਦੀ ਹੈ, ਉਵੇਂ ਹੀ ਉਹਨਾਂ ਬਜ਼ੁਰਗਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜੋ ਆਪਣੇ ਘਰ ਦੇ ਬਜ਼ੁਰਗ ਨੇ, ਜਦੋਂ ਉਹਨਾਂ ਦੀਆਂ ਧੀਆਂ ਉਹਨਾਂ ਨੂੰ ਮਿਲਣ ਲਈ ਆਉਂਦੀਆਂ ਨੇ। ਚਾਹੇ ਦੀ ਉਹਨਾਂ ਦੀ ਉਮਰ ਕਿੰਨੀ ਵੀ ਹੋ ਜਾਵੇ, ਪਰ ਇੱਕ ਤਾਂਘ ਹੈ ਜੋ ਆਪਣੇ ਘਰ ਆਉਣ ਦੀ, ਉਹ ਸਭ ਨੂੰ ਰਹਿੰਦੀ ਹੈ। ਜ਼ਿੰਦਗੀ ਦੇ ਵਿੱਚ ਅਸੀਂ ਇਹਨਾਂ ਰਿਸ਼ਤਿਆਂ ਨੂੰ ਜਗ੍ਹਾ ਨਹੀਂ ਦੇ ਰਹੇ। ਸਾਨੂੰ ਆਪਣੀ ਜ਼ਿੰਦਗੀ ਦੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਦੀ ਮਾਡਰਨ ਲਾਈਫ ਦੇ ਵਿੱਚ ਅਸੀਂ ਇੰਨੇ ਬਿਜ਼ੀ ਹੋ ਗਏ ਹਾਂ ਕਿ ਸਾਰੇ ਰਿਸ਼ਤਿਆਂ ਨੂੰ ਅਸੀਂ ਸਮੇਟ ਕੇ ਨਹੀਂ ਰੱਖ ਰਹੇ। ਸਾਨੂੰ ਆਪਣੇ ਰਿਸ਼ਤਿਆਂ ਦਾ ਦਾਇਰਾ ਵਧਾਉਣਾ ਪਵੇਗਾ ਤਾਂ ਕਿ ਉਸ ਵਿੱਚ ਸਾਰੇ ਰਿਸ਼ਤੇ ਆ ਜਾਣ। ਜਦ ਅਸੀਂ ਸਾਡਾ ਜੋ ਬੱਚਾ ਹੋਵੇਗਾ ਉਹ ਵੱਡਾ ਹੋ ਜਾਵੇਗਾ, ਸਾਡਾ ਬੇਟਾ, ਉਸਦੇ ਘਰ ਬੇਟੀ ਹੋਵੇਗੀ ਤਾਂ ਉਹ ਵੀ ਇਸੇ ਤਰ੍ਹਾਂ ਹੀ ਕਰੇਗਾ। ਜੋ ਅਸੀਂ ਕਰਦੇ ਹਾਂ ਉਹੀ ਵਾਪਸ ਆਉਂਦਾ ਹੈ। ਜੋ ਬੱਚੇ ਸਾਨੂੰ ਕਰਦੇ ਹੋਏ ਦੇਖਦੇ ਨੇ ਉਹੀ ਉਹ ਕਰਦੇ ਨੇ। ਇਸ ਤਰ੍ਹਾਂ ਸਾਨੂੰ ਨਹੀਂ ਕਰਨਾ ਚਾਹੀਦਾ। ਉਹ ਇੱਕ ਕਹਾਵਤ ਹੈ ਨਾ ਕਿ ਧੀ ਜੰਮੀ ਭੈਣ ਵਿਸਰੀ ਭੂਆ ਕਿਹਦੇ ਯਾਦ। ਇਸ ਤਰ੍ਹਾਂ ਇਸ ਕਹਾਵਤ ਨੂੰ ਸੁਣ ਕੇ ਅਸੀਂ ਇਹੀ ਕਹਾਂਗੇ ਕਿ ਇਸ ਕਹਾਵਤ ਨੂੰ ਅਸੀਂ ਸੱਚ ਕਰ ਰਹੇ ਹਾਂ। ਜੋ ਘਰ ਦੀਆਂ ਧੀਆਂ ਹੁੰਦੀਆਂ ਨੇ ਉਹ ਕੁਝ ਲੈਣ ਲਈ ਨਹੀਂ ਆਉਂਦੀਆਂ, ਉਹ ਤਾਂ ਖੁਸ਼ੀਆਂ ਦੇਣ ਲਈ ਆਉਂਦੀਆਂ ਨੇ। ਜਦੋਂ ਅਸੀਂ ਉਹਨਾਂ ਦਾ ਮਾਨ ਸਨਮਾਨ ਨਹੀਂ ਕਰਦੇ ਤਾਂ ਜੋ ਉਹਨਾਂ ਦੇ ਦਿਲ ਵਿੱਚੋਂ ਇੱਕ ਹੌਂਕਾ ਨਿਕਲਦਾ ਨਾ, ਉਹ ਸਾਡੇ ਘਰ ਦੀਆਂ ਖੁਸ਼ੀਆਂ ਨੂੰ ਬਹੁਤ ਜ਼ਿਆਦਾ ਦੂਰ ਲੈ ਜਾਂਦਾ। ਜੇਕਰ ਅਸੀਂ ਉਹਨਾਂ ਦਾ ਮਾਨ ਸਨਮਾਨ ਕਰੀਏ ਤਾਂ ਸਾਡਾ ਘਰ ਜੋ ਭਗਵਾਨ ਆ, ਜੋ ਪਰਮਾਤਮਾ, ਉਹ ਸਾਡੇ ਘਰ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇਗਾ। ਜੋ ਧੀਆਂ ਦੇ ਅੰਦਰੋਂ ਨਿਕਲੀਆਂ ਹੋਈਆਂ ਦੁਆਵਾਂ ਨੇ ਨਾ, ਉਹ ਆਪਣੇ ਘਰ ਵਿੱਚ ਖੁਸ਼ੀਆਂ ਭਰ ਦੇਣਗੀਆਂ।
ਜਿਵੇਂ ਮੈਂ ਆਪਣੀ ਰੀਅਲ ਲਾਈਫ ਦੇ ਵਿੱਚ ਹੀ ਦੇਖ ਲਵਾਂ, ਜਦੋਂ ਮੈਂ ਆਪਣੇ ਪੇਕੇ ਘਰ ਜਾਣਾ ਹੁੰਦਾ, ਰਸਤੇ ਦੇ ਵਿੱਚ ਮੈਨੂੰ ਫੋਨ ਆਉਂਦਾ ਕਿ ਦੀਦੀ ਤੁਸੀਂ ਕਿੱਥੇ ਪਹੁੰਚ ਗਏ। ਜਦੋਂ ਇਹ ਫੋਨ ਆਉਂਦਾ ਨਾ, ਉਦੋਂ ਇੰਨੀ ਖੁਸ਼ੀ ਹੁੰਦੀ ਆ। ਘਰ ਦੇ ਵਿੱਚ ਚਾਹੇ ਦੀ ਆਪਣਾ ਭਰਾ, ਚਾਹੇ ਦੀ ਆਪਣਾ ਡੈਡੀ, ਜੋ ਵੀ ਆਪਾਂ ਨੂੰ ਫੋਨ ਕਰਦਾ, ਇੰਨੀ ਖੁਸ਼ੀ ਨਹੀਂ ਹੁੰਦੀ। ਪਰ ਜਦੋਂ ਭਾਬੀ ਫੋਨ ਕਰਦੀ ਹੈ ਨਾ, ਉਦੋਂ ਇੰਨੀ ਖੁਸ਼ੀ ਹੁੰਦੀ ਆ, ਇੱਕ ਤਰ੍ਹਾਂ ਦਾ ਐਂ ਲੱਗਦਾ ਵੀ ਕੋਈ ਸਾਡਾ ਉਸ ਘਰ ਦੇ ਵਿੱਚ ਇੰਤਜ਼ਾਰ ਕਰ ਰਿਹਾ, ਬਾਹਾਂ ਖੋਲ੍ਹ ਕੇ ਸਾਡਾ ਕੋਈ ਸਵਾਗਤ ਕਰ ਰਿਹਾ। ਇਹੀ ਕਹਾਂਗੀ ਮੈਂ ਕਿ ਤੁਸੀਂ ਹਰ ਰਿਸ਼ਤੇ ਦਾ ਸਨਮਾਨ ਕਰੋ, ਧੀਆਂ ਭੈਣਾਂ ਨੂੰ ਇੱਜ਼ਤ ਦਿਓ, ਜੋ ਕਿ ਘਟਦੀ ਜਾ ਰਹੀ ਹੈ, ਕਿਉਂਕਿ ਉਹ ਉਸ ਘਰ ਦੀਆਂ ਧੀਆਂ ਸੀ, ਅਸੀਂ ਇਹ ਭੁੱਲ ਚੁੱਕੇ ਹਾਂ। ਜੋ ਜਗ੍ਹਾ ਅੱਜ ਸਾਡੀਆਂ ਧੀਆਂ ਦੀ ਹੈ, ਉਹ ਜਗ੍ਹਾ ਉਸ ਘਰ ਦੇ ਵਿੱਚ ਪਹਿਲਾਂ ਉਹਨਾਂ ਦੀ ਸੀ। ਇਸ ਤਰ੍ਹਾਂ ਰੀਅਲ ਲਾਈਫ ਦੇ ਵਿੱਚ ਜੋ ਘਟਨਾਵਾਂ ਘਟਦੀਆਂ ਨੇ, ਉਸੇ ਨੂੰ ਦੇਖਦੇ ਹੋਏ ਮੈਂ ਕਹਾਂਗੀ ਕਿ ਜੋ ਅੰਦਰੋਂ ਖੁਸ਼ੀ ਆਉਂਦੀ ਹੈ ਨਾ, ਜਦੋਂ ਰਸਤੇ ਦੇ ਵਿੱਚ ਫੋਨ ਆਉਂਦਾ ਕਿ ਦੀਦੀ ਤੁਸੀਂ ਕਿੱਥੇ ਪਹੁੰਚ ਗਏ, ਉਹ ਖੁਸ਼ੀ ਮੈਂ ਬਿਆਨ ਨਹੀਂ ਕਰ ਸਕਦੀ। ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਨਾ ਉਸ ਘਰ ਦੇ ਅੰਦਰ, ਤਾਂ ਇੰਝ ਲੱਗਦਾ ਵੀ ਮੇਰਾ ਕੋਈ ਇੰਤਜ਼ਾਰ ਕਰ ਰਿਹਾ ਸੀ, ਇੰਨੀ ਖੁਸ਼ੀ ਮਿਲਦੀ ਹੈ। ਤੁਸੀਂ ਵੀ ਆਪਣੀ ਲਾਈਫ ਦੇ ਵਿੱਚ ਇੰਝ ਹੀ ਕਰੋ, ਆਪਣੇ ਰਿਸ਼ਤਿਆਂ ਨੂੰ ਸਮੇਟ ਕੇ ਰੱਖੋ, ਪਿਆਰ ਦਿਓ, ਮਾਨ ਸਨਮਾਨ ਦਿਓ, ਕਿਉਂਕਿ ਇਹ ਲਾਈਫ ਬਾਰ-ਬਾਰ ਨਹੀਂ ਮਿਲਦੀ। ਇਹ ਰਿਸ਼ਤੇ ਆ ਜੋ, ਉਹਨਾਂ ਨੂੰ ਪਿਆਰ ਦਿਓ। ਜੋ ਤੁਸੀਂ ਕਰੋਗੇ ਉਹੀ ਅੱਗੇ ਤੁਹਾਡੇ ਬੱਚੇ ਵੀ ਕਰਨਗੇ, ਤੁਹਾਡੇ ਬੱਚੇ ਤੁਹਾਡੇ ਤੋਂ ਹੀ ਸਿੱਖਦੇ ਨੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰੀਏ ਰਿਸ਼ਤਿਆਂ ਦੀ ਕਦਰ ਦੀ ਤੇ ਧੀਆਂ ਭੈਣਾਂ ਦੀ ਇੱਜ਼ਤ ਦੀ, ਜੋ ਕਿ ਅਸੀਂ ਇਸ ਤਰ੍ਹਾਂ ਵਧਾ ਸਕਦੇ ਹਾਂ। ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।